ਤੇਰੇ ਵਰਗਿਆਂ ਤਾਂ ਜੁੱਤੀਆਂ ਹੋਣੀਆਂ ਚਾਹੀਦੀਆਂ ਤੁਹਾਡੇ ਅੱਤਵਾਦੀਆਂ ਨੂੰ, ਬਲਵੰਤ ਰਾਜੋਆਣਾ ਵਰਗਿਆਂ ਨੂੰ। ਤੂੰ ਲਾਇਕ ਨਹੀਂ, ਤੂੰ ਗੰਦੀ ਨਾਲੀ ਦਾ ਕੀੜਾ ਵਾ, ਚਾਹੇ ਤੇਰਾ ਜਗਤਾਰ ਹਵਾਰਾ ਵਾ, ਚਾਹੇ ਤੂੰ ਆ ਤੇ ਭਿਉਰਾ ਵਾ, ਇਹ ਸਾਰੇ ਤੁਸੀਂ ਗੰਦੀ ਨਾਲੀ ਦੇ ਕੀੜੇ ਹੋ। ਆ ਹੁਣ ਮੈਂ ਪੁੱਛਣਾ ਚਾਹੁੰਦਾ ਵੀ ਹੁਣ ਥੁੱਕ ਨਾਲ ਕਿਉਂ ਚੱਟ ਰਿਹਾ ਇਹ? ਪਹਿਲਾਂ ਕੀ ਕੁੱਤਿਆਂ ਨੂੰ ਭੌਂਕਦਾ ਸੀ ਇਹ? ਬੰਦੀ ਸਿੰਘ ਸਾਡੇ, ਬੰਦੀ ਸਿੰਘ, ਹਾਏ ਸਾਡੇ ਬੰਦੀ ਸਿੰਘ, ਹਾਏ ਬੰਦੀ ਸਿੰਘ ਸਾਡੇ, ਰਿਹਾਅ ਕਰੋ। ਮੈਂ ਕਹਿਣਾ ਬਲਵੰਤ ਰਾਜੋਆਣਾ ਅੱਤਵਾਦੀ, ਹੜਤਾਲ ਕਰ, ਤੇਰੀ ਨਾਨੀ ਯਾਦ ਆ ਜਾਊਗੀ। ਤੁਸੀਂ ਸਾਡੇ ਧਰਮ ਦੀ ਰਾਜਨੀਤੀ ਕਰਦੇ ਹੋ। ਕਦੇ ਮੈਂ ਅਕਾਲੀ ਹਾਂ ਜੀ, ਅਕਾਲੀ ਮਰੂੰਗਾ ਜੀ, ਮੈਂ ਝੁਕੂੰਗਾ ਨਹੀਂ, ਖਾਲਿਸਤਾਨ ਦਾ ਮੁੱਦਾ ਚੱਲੂਗਾ ਜੀ। ਕੋਈ ਖਾਲਿਸਤਾਨ ਨਹੀਂ, ਇਹਦੇ ਖਾਲਿਸਤਾਨ ਦਾ ਭੋਗ ਪੈ ਚੁੱਕਿਆ ਵਾ। ਕੱਲ੍ਹ ਬੀਬੀ ਹਰਸਿਮਰਤ ਕੌਰ ਬਾਦਲ ਲੋਕ ਸਭਾ ਵਿੱਚ ਕਦੇ ਹਿੰਦੀ ਬੋਲਦੀ ਸੀ, ਕਦੇ ਅੰਗਰੇਜ਼ੀ ਬੋਲਦੀ ਸੀ, ਕਦੇ ਪੰਜਾਬੀ ਬੋਲਦੀ ਸੀ। ਬੜੀਆਂ ਚੀਕਾਂ ਮਾਰ, ਡੀਂਗਾਂ ਮਾਰਦੀਆਂ ਸੀ। ਕਦੇ ਸਰਦਾਰ ਰਵਨੀਤ ਸਿੰਘ ਬਿੱਟੂ ਦੇ ਖਿਲਾਫ ਬੋਲਦੀ ਸੀ, ਕਦੇ ਕਹਿੰਦੀ ਸੀ ਬੰਦੀ ਸਿੰਘ ਸਾਡੇ, ਬੰਦੀ ਸਿੰਘ, ਹਾਏ ਸਾਡੇ ਬੰਦੀ ਸਿੰਘ, ਹਾਏ ਬੰਦੀ ਸਿੰਘ ਸਾਡੇ, ਰਿਹਾਅ ਕਰੋ। ਫਿਰ ਕੀ ਕੀਤਾ ਸਾਡੇ ਮਾਨਯੋਗ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਜਿਹੜੇ ਬੱਬਰ ਸ਼ੇਰ ਨੇ, ਤੇ ਕੀ ਬੋਲੇ ਅੱਜ? ਕਹਿੰਦੇ ਜਿਹੜਾ ਬੰਦਾ ਇੱਕ ਕਾਤਲ ਆ, ਮਾਫੀ ਨਹੀਂ ਮੰਗ ਰਿਹਾ, ਆਪਣਾ ਗੁਨਾਹ ਨੂੰ ਮਾਫ ਨਹੀਂ ਮੰਗ ਰਿਹਾ ਉਹ ਮਾਫੀ, ਤਾਂ ਉਹਨੂੰ ਛੱਡਣ ਦਾ ਕੀ ਫਾਇਦਾ? ਮੈਂ ਸਭ ਤੋਂ ਪਹਿਲਾਂ ਸ਼੍ਰੀ ਅਮਿਤ ਸ਼ਾਹ ਜੀ ਦਾ ਦਿਲੋਂ ਧੰਨਵਾਦ ਕਰਦਾ ਵਾਂ ਕਿ ਪ੍ਰਮਾਤਮਾ ਇਹਨਾਂ ਨੂੰ ਲੰਮੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ, ਸਿਹਤ ਵਧੀਆ ਹੋਵੇ ਔਰ ਦੇਸ਼ ਦੀ ਰਾਜਨੀਤੀ ਇੰਨੀ ਵਧੀਆ ਕਰਨ ਕਿ ਜਿੰਨਾ ਹੁਣ ਨਾਂ ਚਮਕਦਾ, ਉਦੋਂ ਹੁਣ 100 ਗੁਣਾ ਹੋਰ ਚਮਕੇ। ਜੈ ਜੈਕਾਰ ਹੋਵੇ ਸ਼੍ਰੀ ਅਮਿਤ ਸ਼ਾਹ ਜੀ ਦੀ। ਲੇਕਿਨ ਬੰਦੀ ਸਿੰਘਾਂ ਦੇ ਮੂੰਹ ਤੇ ਚਪੇੜ ਵੱਜ ਗਈ ਆ, ਜਿਹੜੇ ਧਰਨਾ ਲਾਈ ਬੈਠੇ ਆ ਨਾ ਉੱਥੇ ਮੋਹਾਲੀ ਵਿੱਚ ਜਾਂ ਜੇਲ੍ਹ 'ਚ ਧਮਕੀ ਦਿੰਦਾ ਸੀ, ਕਹਿੰਦਾ ਜੀ ਮੈਂ ਹੜਤਾਲ ਕਰੂੰਗਾ। ਮੈਂ ਕਹਿਣਾ ਬਲਵੰਤ ਰਾਜੋਆਣਾ ਅੱਤਵਾਦੀ, ਹੜਤਾਲ ਕਰ, ਤੇਰੀ ਨਾਨੀ ਯਾਦ ਆ ਜਾਊਗੀ। ਜਦ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਨੂੰ ਸ਼ਹੀਦ ਕੀਤਾ, ਉਦੋਂ ਤੈਨੂੰ ਪਤਾ ਨਹੀਂ ਸੀ? ਉਦੋਂ ਤੂੰ ਚੌਰਾ ਸੀਗਾ, ਉਦੋਂ ਤੂੰ ਅੱਜ ਨਾਲ ਉਹਨਾਂ ਦੇ 17, ਮੁੱਖ ਮੰਤਰੀ ਸਾਹਿਬ ਦੇ ਨਾਲ 17 ਬੰਦੇ ਬੰਬ ਬਲਾਸਟ ਕੀਤੇ, ਉਦੋਂ ਕਿੱਥੇ ਸੀ? ਹੁਣ ਤੈਨੂੰ sgpc ਤੇ 20-20 ਹਜ਼ਾਰ ਮਹੀਨਾ ਦਿੰਦੀ ਆ। ਤੇਰੇ ਵਰਗਿਆਂ ਨੂੰ ਤਾਂ ਜੁੱਤੀਆਂ ਹੋਣੀਆਂ ਚਾਹੀਦੀਆਂ ਤੁਹਾਡੇ ਅੱਤਵਾਦੀਆਂ ਨੂੰ, ਬਲਵੰਤ ਰਾਜੋਆਣਾ ਵਰਗਿਆਂ ਨੂੰ। ਤੁਸੀਂ ਲੋਕ ਜੁੱਤੀ ਦੇ ਯਾਰ ਹੋ ਤੁਸੀਂ ਤਾਂ। ਤੁਹਾਨੂੰ ਤਾਂ ਫਾਂਸੀ ਦੇ ਕੇ ਛੁਟਕਾਰਾ ਦੇਣਾ ਚਾਹੀਦਾ। ਤੁਸੀਂ ਸਾਡੇ ਧਰਮ ਦੀ ਰਾਜਨੀਤੀ ਕਰਦੇ ਹੋ। ਕਦੇ ਮੈਂ ਅਕਾਲੀ ਹਾਂ ਜੀ, ਅਕਾਲੀ ਮਰੂੰਗਾ ਜੀ, ਮੈਂ ਝੁਕੂੰਗਾ ਨਹੀਂ, ਖਾਲਿਸਤਾਨ ਦਾ ਮੁੱਦਾ ਚੱਲੂਗਾ ਜੀ। ਕੋਈ ਖਾਲਿਸਤਾਨ ਨਹੀਂ, ਇਹਦੇ ਖਾਲਿਸਤਾਨ ਦਾ ਭੋਗ ਪੈ ਚੁੱਕਿਆ ਵਾ। ਬੀਬੀ ਹਰਸਿਮਰਤ ਕੌਰ ਨੂੰ ਵੀ ਕਹਿਣਾ ਚਾਹੁੰਦਾ, sgpc ਦੁਰਵਰਤੋਂ ਨਾ ਕਰੋ ਗੋਲਕ ਦੀ। ਤੁਸੀਂ ਲੱਖਾਂ ਰੁਪਈਆ ਉਸ ਤੇ ਅੱਤਵਾਦੀ ਤੇ ਖਰਚ ਕਰਤਾ, ਉਹ ਕਿਹੜੇ ਵਿਸ਼ੇ 'ਚ? ਕਿਸੇ ਗਰੀਬ ਦਾ ਇੱਕ ਪਿੰਡ ਲੈ ਲਓ, ਜ਼ਰੂਰਤਮੰਦ ਬੰਦੇ ਦਾ ਭਲਾ ਕਰ ਦਿਓ ਪਿੰਡ ਦਾ, ਇੱਕ ਪਿੰਡ ਹੀ ਇਸ ਵਾਰ ਤੁਸੀਂ ਪੰਜਾਬ ਦਾ ਇੱਕ ਪਿੰਡ ਲੈ ਲਵੇ sgpc, ਪੂਰਾ ਸੋਨੇ ਦੀ ਚਿੜੀਆ ਬਣ ਜੂਗੀ ਪਿੰਡ। ਪਰ ਤੁਸੀਂ ਸਵਾਏ ਹਾਏ ਅੱਤਵਾਦੀਆਂ ਦਾ। ਹੁਣ ਤੁਹਾਡਾ ਯੁੱਗ akalidal ਦਾ ਖਤਮ ਹੋ ਗਿਆ।
ਇਹ ਅਮਿਤ ਸ਼ਾਹ ਜੀ ਦਾ ਮੈਂ ਫਿਰ ਦੁਬਾਰਾ ਤੋਂ ਦਿਲੋਂ ਧੰਨਵਾਦ ਕਰਦਾ ਵਾਂ ਵੀ ਜਿਹੜਾ ਇਹਨਾਂ ਨੂੰ ਚੰਗਾ sgpc ਨੂੰ ਝਟਕਾਇਆ ਤੇ akalidal ਨੂੰ ਹਰਸਿਮਰਤ ਨੂੰ ਵੀ ਦੱਸਿਆ। ਆਹ ਵੀਡੀਓ ਤੁਹਾਨੂੰ ਦਿਖਾ ਰਹੇ ਆ, ਆਹ ਦੇਖੋ।
ਜਦੋਂ ਤੱਕ ਦਿੱਲੀ ਦੇ ਕਾਂਗਰਸੀ ਹੁਕਮਰਾਨਾਂ ਵੱਲੋਂ ਭੇਜੇ ਟੈਂਕਾਂ ਤੇ ਤੋਪਾਂ ਦੇ ਸ੍ਰੀ ਅਕਾਲ ਤਖਤ ਸਾਹਿਬ ਤੇ ਚੱਲਦੇ ਗੋਲਿਆਂ ਦੀ ਆਵਾਜ਼ ਸਾਨੂੰ ਸੁਣਦੀ ਰਹੇਗੀ, ਜਦੋਂ ਤੱਕ ਦਰਬਾਰ ਸਾਹਿਬ ਦੀ ਪਵਿੱਤਰ ਪਰਿਕਰਮਾ ਵਿੱਚ ਮਾਰੇ ਗਏ ਹਜ਼ਾਰਾਂ ਨਿਰਦੋਸ਼ ਸ਼ਰਧਾਲੂਆਂ ਦੀਆਂ ਲਾਸ਼ਾਂ ਸਾਨੂੰ ਦਿਖਾਈ ਦਿੰਦੀਆਂ ਰਹਿਣਗੀਆਂ, ਜਦੋਂ ਤੱਕ ਦਿੱਲੀ ਦੀਆਂ ਗਲੀਆਂ ਵਿੱਚ ਕਾਂਗਰਸੀ ਹੁਕਮਰਾਨਾਂ ਵੱਲੋਂ ਮਾਰੀਆਂ ਸਾਡੀਆਂ ਧੀਆਂ ਭੈਣਾਂ ਦੀਆਂ ਲਾਸ਼ਾਂ ਸਾਨੂੰ ਦਿਖਾਈ ਦਿੰਦੀਆਂ ਰਹਿਣਗੀਆਂ, ਉਦੋਂ ਤੱਕ ਮੇਰੇ ਸ਼ਹੀਦ ਹੋਏ ਵੀਰਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਆਸ ਬਾਕੀ ਰਹੇਗੀ।
ਅੱਜ ਦੀ ਸਜ਼ਾ ਬਾਰੇ ਕੀ ਕਹਿਣਾ?
ਚਲੋ ਬਈ, ਚਲੋ, ਚਲੋ। ਜਾਣ ਇਹ ਸਿਰ ਇਹਨਾਂ ਅੱਗੇ ਕਦੇ ਨਹੀਂ ਝੁਕੇਗਾ। ਖਾਲਿਸਤਾਨ।
ਆ ਹੁਣ ਮੈਂ ਪੁੱਛਣਾ ਚਾਹੁੰਦਾ ਵੀ ਹੁਣ ਥੁੱਕ ਨਾਲ ਕਿਉਂ ਚੱਟ ਰਿਹਾ ਇਹ? ਪਹਿਲਾਂ ਕੀ ਕੁੱਤਿਆਂ ਨੂੰ ਭੌਂਕਦਾ ਸੀ ਇਹ? ਇਹ ਹੁਣ ਇਹਦੀ ਭੈਣ ਕਿੱਥੇ ਕਮਲਦੀਪ ਕੌਰ, ਮੂੰਹ ਬੋਲੀ ਭੈਣ ਜਿਹੜੀ ਆ। ਬੀਬੀ ਕਿਰਨਦੀਪ ਕੌਰ ਨੇ ਸਹੀ ਕਿਹਾ ਜੀਪੀ ਨੂੰ, ਉਹ ਵੀ ਸ਼੍ਰੋਮਣੀ ਕਮੇਟੀ ਮੈਂਬਰ ਆ ਬੀਬੀ, ਬੜੀ ਸਿਆਣੀ ਹੈ ਬੀਬੀ ਕਿਰਨਦੀਪ ਕੌਰ। ਇੱਕ ਮੈਂ ਹੋਰ ਕਹਿਣਾ ਚਾਹੁੰਦਾ, ਕੇਂਦਰੀ ਮੰਤਰੀ ਅਮਿਤ ਸ਼ਾਹ ਜੀ ਦੁਬਾਰਾ ਫਿਰ ਧੰਨਵਾਦ ਕਰਦਾ ਵਾਂ, ਜਿਹੜੇ ਕਾਨੂੰਨ ਲਿਆਂਦੇ ਆ ਨਵੇਂ, ਜਿਹੜੇ ਬੱਚਿਆਂ ਦੀ ਬਦਫੈਲੀ ਆ ਜਾਂ ਹੋਰ ਜਿਹੜੇ ਸਖਤ ਕਾਨੂੰਨ ਲਿਆਂਦੇ ਆ, ਜਿਹੜਾ ਕੋਈ ਐਕਸੀਡੈਂਟ ਕਰਕੇ ਭੱਜ ਗਿਆ ਤਾਂ ਉਹਨੂੰ ਸਜ਼ਾ ਹੋਊਗੀ। ਮੈਂ ਇਹਨਾਂ ਦਾ ਵੀ ਕਾਨੂੰਨ ਲਿਆਉਣ ਤੇ ਵੀ ਧੰਨਵਾਦ ਕਰਦਾ ਵਾਂ, ਜਿਹੜੇ ਸੋਧ ਕੀਤੇ ਕਾਨੂੰਨਾਂ ਉਹਨਾਂ ਦਾ ਵੀ ਧੰਨਵਾਦ ਕਰਦਾ ਵਾਂ। ਦੁਬਾਰਾ ਤਾਂ ਫੇਰ ਅੱਤਵਾਦੀ ਬਲਵੰਤ ਰਾਜਾ ਨੂੰ ਕਹਿਣਾ, ਜੇ ਤੂੰ ਆਪਣੇ ਪਿਓ ਦਾ ਹੈ ਨਾ, ਹੁਣ ਤੂੰ ਮਾਫੀ ਨਾ ਮੰਗੀ, ਨਾ ਤੂੰ ਫਾਂਸੀ ਦੀ ਸਜ਼ਾ ਨੂੰ ਕਹੀਂ ਮੇਰੀ ਰੱਦ ਕਰੋ, ਤੂੰ ਤਾਂ ਭੁੱਖ ਹੜਤਾਲ ਹੀ ਕਰ ਹੁਣ, ਕਿਉਂਕਿ ਤੂੰ ਲਾਇਕ ਨਹੀਂ, ਤੂੰ ਗੰਦੀ ਨਾਲੀ ਦਾ ਕੀੜਾ ਵਾ। ਚਾਹੇ ਤੇਰਾ ਜਗਤਾਰ ਹਵਾਰਾ ਵਾ, ਚਾਹੇ ਤੂੰ ਆ, ਚਾਹੇ ਭਿਉਰਾ ਵਾ, ਇਹ ਸਾਰੇ ਤੁਸੀਂ ਗੰਦੀ ਨਾਲੀ ਦੇ ਕੀੜੇ ਹੋ। ਅਮਿਤ ਸ਼ਾਹ ਜੀ ਦਾ ਮੈਂ ਦੁਬਾਰਾ ਤੋਂ ਫੇਰ ਧੰਨਵਾਦ ਕਰਦਾ, ਬੱਬਰ ਸ਼ੇਰ ਜੀ ਦਾ, ਜਿਨ੍ਹਾਂ ਨੇ ਅਮਿਤ ਸ਼ਾਹ ਜੀ ਤੁਸੀਂ ਦੇਸ਼ ਚਲਾਉਣਾ ਵਾ, ਅੱਗੇ 2024 ਫੇਰ ਚਲਾਉਣਾ ਤੁਸੀਂ।